ਜਿਹੜੇ ਵੀ ਭੈਣਾਂ ਭਰਾ ਪੜ੍ਹੇ ਲਿਖੇ ਨੇ, ਹਰ ਕੋਈ ਕੋਸ਼ਿਸ਼ ਕਰਦਾ ਕਿ ਸਾਨੂੰ ਸਰਕਾਰੀ ਨੌਕਰੀ ਮਿਲੇ, ਪਰ ਕਈਆਂ ਵਾਸਤੇ ਇਹ ਸਰਕਾਰੀ ਨੌਕਰੀ ਸ਼ਰਾਪ ਬਣ ਜਾਂਦੀ ਆ, ਜਿਵੇਂ ਆ ਮਨੀਸ਼ ਨਾਂ ਦੇ ਵਿਅਕਤੀ ਵਾਸਤੇ, ਕਿਉਂਕਿ ਮਨੀਸ਼ ਨਾਂ ਦੇ ਵਿਅਕਤੀ ਨੇ ਆਪਣੀ ਕੋਸ਼ਿਸ਼ ਕੀਤੀ ਕਿ ਮੇਰੀ ਘਰਵਾਲੀ ਨੂੰ ਸਰਕਾਰੀ ਨੌਕਰੀ ਮਿਲ ਜਾਵੇ। ਉਹਦਾ ਕਹਿਣਾ ਹੈ ਕਿ ਮੈਂ ਆਪਣੀ ਜ਼ਮੀਨ ਜਾਇਦਾਦ ਵੇਚ ਕੇ, ਆਪਣੇ ਖੇਤ ਵੇਚ ਕੇ ਆਪਣੀ ਘਰਵਾਲੀ ਦੀ ਪੜ੍ਹਾਈ ਕਰਵਾਈ, ਤਾਂ ਮੇਰੇ ਘਰ ਵਾਲੀ ਨੂੰ ਜਦੋਂ ਰੇਲਵੇ ਵਿਭਾਗ ਦੇ ਵਿੱਚ ਨੌਕਰੀ ਮਿਲੀ ਤਾਂ ਉਹਨੇ ਮੈਨੂੰ ਛੱਡ ਦਿੱਤਾ। ਇਹ ਸਾਰੇ ਦੋਸ਼ ਇੱਕ ਪਤੀ ਵੱਲੋਂ ਆਪਣੀ ਪਤਨੀ ਤੇ ਲਗਾਏ ਗਏ ਨੇ। ਮਨੀਸ਼ ਦਾ ਕਹਿਣਾ ਹੈ ਕਿ ਮੈਂ ਲਗਾਤਾਰ ਕੋਸ਼ਿਸ਼ ਕਰਦਾ ਰਿਹਾ, ਮੈਂ ਆਪਣੀ ਘਰਵਾਲੀ ਦੀ ਹੈਲਪ ਕਰਦਾ ਰਿਹਾ ਉਹਦੀ ਪੜ੍ਹਾਈ ਦੇ ਵਿੱਚ, ਤਾਂ ਆਖਰ ਮੇਰੀ ਘਰਵਾਲੀ ਨੂੰ ਇੰਨੀਆਂ ਕੋਸ਼ਿਸ਼ਾਂ ਦੇ ਬਾਵਜੂਦ ਰੇਲਵੇ ਵਿਭਾਗ ਵਿੱਚ ਨੌਕਰੀ ਮਿਲੀ, ਤੇ ਜਿਉਂ ਹੀ ਮੇਰੇ ਘਰਵਾਲੀ ਨੂੰ ਰੇਲਵੇ ਵਿਭਾਗ ਦੇ ਵਿੱਚ ਨੌਕਰੀ ਮਿਲੀ, ਉਹਨੇ ਮੈਨੂੰ ਛੱਡ ਦਿੱਤਾ। ਮੈਂ ਆਪਣੀ ਘਰਵਾਲੀ ਦੀਆਂ ਬੜੀਆਂ ਮਿੰਨਤਾਂ ਕੀਤੀਆਂ, ਤਰਲੇ ਕੀਤੇ ਕਿ ਤੂੰ ਮੇਰੇ ਕੋਲ ਵਾਪਸ ਆ ਜਾ, ਪਰ ਉਹਦਾ ਕਹਿਣਾ ਏ ਕਿ ਨਹੀਂ, ਮੈਂ ਤੇਰੇ ਕੋਲ ਵਾਪਸ ਨਹੀਂ ਆਉਣਾ। ਇਹ ਉਹਨੇ ਪੁਲਿਸ ਕੋਲ ਮਾਮਲਾ ਦਰਜ ਕਰਵਾਇਆ ਏ। ਤਾਂ ਉਹਦਾ ਇਹ ਵੀ ਕਹਿਣਾ ਏ ਕਿ ਮੈਂ ਜਦੋਂ ਦਾ ਇਹ ਕਲੀਅਰ ਕੀਤਾ ਏ, ਇਹ ਰੌਲਾ ਪਾਇਆ ਏ, ਇਹ ਦੱਸਿਆ ਏ ਕਿ ਮੇਰੇ ਘਰ ਵਾਲੀ ਨੇ ਜਦੋਂ ਆਪਣੇ ਟੈਸਟ ਦਿੱਤੇ ਨੇ ਤਾਂ ਉਦੋਂ ਉਹਨੇ ਜਿਹੜੇ ਲਿਖਤੀ ਵੈਰੀਫਿਕੇਸ਼ਨ ਤੇ ਮੈਡੀ ਮੈਡੀਕਲ ਕਲੀਅਰੈਂਸ ਕਰਵਾਈ ਆ, ਉਹ ਇੱਕ ਡੰਮੀ ਉਮੀਦਵਾਰ ਦੇ ਥਰੂ ਕਰਵਾਈ ਆ। ਤਾਂ ਉਹਦਾ ਕਹਿਣਾ ਹੈ ਕਿ ਉਦੋਂ ਤੋਂ ਜਿਹੜਾ ਮੇਰੇ ਘਰ ਵਾਲੀ ਨੂੰ ਰੇਲਵੇ ਵਿਭਾਗ ਵਿੱਚੋਂ ਸਸਪੈਂਡ ਕਰ ਦਿੱਤਾ ਗਿਆ, ਪਰ ਉਹਦਾ ਕਹਿਣਾ ਹੈ ਕਿ ਉਹਨੂੰ ਫਿਲਹਾਲ ਸਸਪੈਂਡ ਹੀ ਕੀਤਾ, ਉਹਦੇ ਤੇ ਕੋਈ ਹੋਰ ਕਾਰਵਾਈ ਨਹੀਂ ਕੀਤੀ ਗਈ। ਤਾਂ ਇਹ ਘਰ ਵਾਲਾ ਕਹਿੰਦਾ ਹੈ ਕਿ ਜਿਹੜੀ ਮੇਰੀ ਘਰਵਾਲੀ ਦੀ ਸਰਕਾਰੀ ਨੌਕਰੀ ਆ, ਉਹ ਮੇਰੇ ਵਾਸਤੇ ਸ਼ਰਾਪ ਬਣ ਗਈ ਆ। ਪਰ ਦੂਜੇ ਪਾਸੇ ਘਰਵਾਲੀ ਦਾ ਕਹਿਣਾ ਹੈ ਕਿ ਇਹ ਮੇਰੇ ਤੇ ਸਾਰੇ ਦੋਸ਼ ਝੂਠੇ ਨੇ, ਮੈਂ ਦੋ ਸਾਲ ਪਹਿਲਾਂ ਤੋਂ ਹੀ ਆਪਣੇ ਪਤੀ ਤੋਂ ਵੱਖ ਰਹਿ ਰਹੀ ਹਾਂ, ਤਾਂ ਮੈਂ ਤਾਂ ਆਪਣੇ ਪਤੀ ਦੇ ਉੱਪਰ, ਮੇਰਾ ਪਤੀ ਮੈਨੂੰ ਦਾਜ ਦਹੇਜ ਵਾਸਤੇ ਤੰਗ ਪਰੇਸ਼ਾਨ ਕਰਦਾ ਏ, ਤਾਂ ਉਹਦੇ ਤੇ ਇਹ ਮਾਮਲਾ ਵੀ ਦਰਜ ਆ ਮੇਰੇ ਪਤੀ ਦੇ ਉੱਪਰ। ਹੁਣ ਇਸ ਮਾਮਲੇ ਦੀ ਕੀ ਸੱਚਾਈ ਆ? ਕੀ ਸੱਚਮੁੱਚ ਮਨੀਸ਼ ਸੱਚ ਕਹਿ ਰਿਹਾ ਏ, ਉਹਦੇ ਘਰ ਵਾਲੀ ਨੇ ਨੌਕਰੀ ਲੈ ਕੇ ਉਹਨੂੰ ਛੱਡਿਆ, ਜਾਂ ਉਹਦੇ ਘਰ ਵਾਲੀ ਸਪਨਾ ਸੱਚ ਕਹਿ ਰਹੀ ਆ, ਮਨੀਸ਼ ਵੱਲੋਂ ਆਪਣੇ ਘਰ ਵਾਲੀ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ ਤਾਂ ਤਾਂ ਕਰਕੇ ਉਹ ਆਪਣੇ ਪਤੀ ਤੋਂ ਵੱਖ ਰਹਿ ਰਹੀ ਆ, ਤੇ ਹੁਣ ਘਰ ਵਾਲੀ ਨੂੰ ਜਦੋਂ ਨੌਕਰੀ ਮਿਲ ਗਈ ਆ ਤਾਂ ਉਹ ਆਪਣੇ ਪਤੀ ਨੂੰ ਛੱਡ, ਮਤਲਬ ਪਤੀ ਹੁਣ ਦਾਅਵਾ ਕਰਦਾ ਹੈ ਕਿ ਮੇਰੀ ਪਤਨੀ ਮੇਰੇ ਕੋਲ ਵਾਪਸ ਆਵੇ। ਇਸ ਮਾਮਲੇ ਦੀ ਕੀ ਸੱਚਾਈ ਆ, ਇਹ ਤਾਂ ਪੁਲਿਸ ਦੀ ਇਨਵੈਸਟੀਗੇਸ਼ਨ ਤੋਂ ਬਾਅਦ ਪਤਾ ਚੱਲੂਗਾ। ਪਰ ਅਜਿਹੇ ਕਿੰਨੇ ਸਾਰੇ ਮਾਮਲੇ ਜਿਹੜੇ ਹੁਣ ਤੱਕ ਸਾਹਮਣੇ ਆ ਚੁੱਕੇ ਆ, ਜਿੱਥੇ ਪਤੀ ਵੱਲੋਂ ਦੋਸ਼ ਲਾਇਆ ਜਾਂਦਾ ਹੈ ਕਿ ਮੇਰੀ ਪਤਨੀ ਨੂੰ ਜਦੋਂ ਨੌਕਰੀ ਮਿਲ ਗਈ ਤਾਂ ਮੈਨੂੰ ਛੱਡ ਕੇ ਚਲੀ ਗਈ ਆ। ਪਿਛਲੇ ਦਿਨੀ ਵੀ ਇੱਕ ਕਾਨਪੁਰ ਤੋਂ ਵੀ ਅਜਿਹਾ ਹੀ ਮਾਮਲਾ ਸਾਹਮਣੇ ਆਇਆ ਸੀ, ਜਿੱਥੇ ਇੱਕ ਪਤੀ ਨੇ ਆਪਣੀ ਪਤਨੀ ਤੇ ਦੋਸ਼ ਲਾਇਆ ਸੀ ਕਿ ਮੇਰੀ ਪਤਨੀ ਨੂੰ ਸਰਕਾਰੀ ਨੌਕਰੀ ਮਿਲਦੇ ਸਾਰ ਹੀ ਉਹਨੇ ਮੈਨੂੰ ਛੱਡ ਦਿੱਤਾ ਤੇ ਆਪਣੇ ਮਾਪਿਆਂ ਦੇ ਨਾਲ ਜਾ ਕੇ ਰਹਿਣ ਲੱਗ ਗਈ, ਤੇ ਉਹਦਾ ਕਹਿਣਾ ਹੈ ਕਿ ਮੈਂ ਆਪਣੇ ਮਾਪਿਆਂ ਦੇ ਘਰ ਹੀ ਰਵਾਂਗੀ। ਪਤੀ ਕਹਿ ਰਿਹਾ ਕਿ ਮੇਰੇ ਨਾਲ ਆ ਕੇ ਸਾਡੇ ਘਰ ਰਹਿ, ਤਾਂ ਪਤਨੀ ਦਾ ਕਹਿਣਾ ਹੈ ਕਿ ਮੈਂ ਨਹੀਂ ਰਹਿਣਾ।
ਫਿਲਹਾਲ ਇਹਨਾਂ ਮਾਮਲਿਆਂ ਦੀ ਕੀ ਸੱਚਾਈ ਆ, ਇਹ ਤਾਂ ਪੁਲਿਸ ਦੀ ਇਨਵੈਸਟੀਗੇਸ਼ਨ ਦੇ ਬਾਅਦ ਹੀ ਪਤਾ ਚੱਲ ਸਕਦਾ, ਕਿਉਂਕਿ ਘਰਾਂ ਦੇ ਮਾਮਲੇ ਕਈ ਵਾਰ ਹੋਰ ਹੁੰਦੇ ਨੇ ਤੇ ਬਾਹਰ ਹੋਰ ਦਿਖਦੇ ਨੇ। ਇਸ ਕਰਕੇ ਇਹ ਸਾਰੇ ਮਾਮਲੇ ਤਾਂ ਪੁਲਿਸ ਦੀ ਇਨਵੈਸਟੀਗੇਸ਼ਨ ਤੋਂ ਬਾਅਦ ਪਤਾ ਚੱਲ ਚੱਲ ਸਕਦੇ ਨੇ। ਪਰ ਇਹ ਗੱਲ ਜ਼ਰੂਰ ਆ ਕਿ ਸਾਡੇ ਰਿਸ਼ਤੇ ਬਹੁਤ ਵੱਡੇ ਪੱਧਰ ਤੇ ਟੁੱਟ ਭੱਜ ਰਹੇ ਨੇ, ਸਾਡੇ ਅੰਦਰ ਸਹਿਣਸ਼ੀਲਤਾ ਖਤਮ ਹੋ ਰਹੀ ਆ। ਸਾਡੇ ਘਰ ਇਸ ਟੁੱਟ ਭੱਜ ਦੇ ਕਾਰਨ, ਅਸਹਿਣਸ਼ੀਲਤਾ ਦੇ ਕਾਰਨ, ਆਪਸੀ ਤਣਾ ਤਣੀ ਦੇ ਕਾਰਨ, ਘਰੇਲੂ ਲੜਾਈਆਂ ਕਲੇਸ਼ਾਂ ਦੇ ਕਾਰਨ ਕਾਫੀ ਵੱਡੇ ਪੱਧਰ ਤੇ ਟੁੱਟ ਰਹੇ ਨੇ। ਤੇ ਕਈ ਵਾਰ ਇਹ ਜਿਹੜੇ ਘਰੇਲੂ ਕਲੇਸ਼ ਨੇ, ਇਹ ਇੰਨਾ ਭਿਆਨਕ ਰੂਪ ਅਖਤਿਆਰ ਕਰ ਜਾਂਦੇ ਨੇ, ਇੰਨਾ ਭਿਆਨਕ ਰੂਪ ਧਾਰਨ ਕਰ ਜਾਂਦੇ ਨੇ ਕਿ ਇਹ ਇੱਕ ਦੂਜੇ ਦੀ ਜਾਨ ਲੈਣ ਤੱਕ ਚਲੇ ਜਾਂਦੇ ਨੇ। ਸੋ ਚਾਹੀਦਾ ਹਰ ਇੱਕ ਭੈਣ ਭਰਾ ਨੂੰ, ਚਾਹੇ ਔਰਤ ਆ ਚਾਹੇ ਮਰਦ ਆ, ਕਿ ਸਹਿਣਸ਼ੀਲਤਾ ਬਣਾ ਕੇ ਰੱਖਣ। ਕੁਝ ਕੁਝ ਥਾਵਾਂ ਤੇ ਮਰਦ ਨੂੰ ਝੁਕਣਾ ਚਾਹੀਦਾ ਤੇ ਕੁਝ ਥਾਵਾਂ ਤੇ ਔਰਤ ਨੂੰ ਝੁਕਣਾ ਚਾਹੀਦਾ, ਤਾਂ ਕਿ ਜਿਹੜੇ ਰਿਸ਼ਤੇ ਆ ਉਹ ਸੋਹਣੇ ਤਰੀਕੇ ਦੇ ਨਾਲ ਨਿਭ ਜਾਣ, ਜੇਕਰ ਵਿਆਹ ਦੇ ਰਿਸ਼ਤੇ ਦੇ ਵਿੱਚ ਰਹਿਣਾ ਤਾਂ। ਨਹੀਂ ਤਾਂ ਫਿਰ ਅੱਜ ਕੱਲ੍ਹ ਇੱਕ ਰੁਝਾਨ ਹੀ ਆ ਕਿ ਇਕੱਲੇ ਇਕੱਲੇ ਰਹਿਣਾ, ਫਿਰ ਉਹੀ ਨੌਬਤ ਆਊਗੀ ਇਕੱਲੇ ਇਕੱਲੇ ਰਹਿਣ ਦੀ। ਸੋ ਜੇਕਰ ਅਸੀਂ ਵਿਆਹ ਦੇ ਬੰਧਨਾਂ ਦੇ ਵਿੱਚ ਬੱਝਣਾ ਤਾਂ ਕੁਝ ਸਹਿਣਸ਼ੀਲਤਾ ਪਤੀ ਨੂੰ ਤੇ ਕੁਝ ਸਹਿਣਸ਼ੀਲਤਾ ਪਤਨੀ ਨੂੰ ਰੱਖਣੀ ਪਊਗੀ, ਨਹੀਂ ਤਾਂ ਫਿਰ ਜਿਹੜੇ ਇਹ ਘਟਨਾਵਾਂ ਨਿੱਕੀ ਨਿੱਕੀ ਗੱਲ ਤੋਂ ਸਾਹਮਣੇ ਆ ਰਹੀਆਂ ਨੇ ਕਿ ਪਤਨੀ ਨੂੰ ਨੌਕਰੀ ਮਿਲਦੇ ਸਾਰ ਹੀ ਪਤਨੀ ਪਤੀ ਨੂੰ ਛੱਡ ਗਈ ਜਾਂ ਪਤੀ ਤੇ ਅਜਿਹੇ ਇਲਜ਼ਾਮ ਲੱਗਦੇ ਨੇ, ਤਾਂ ਅਸਲ ਵਿੱਚ ਇਹ ਕੋਈ ਇੱਕ ਕਾਰਨ ਨਹੀਂ ਹੁੰਦਾ, ਇਹਦੇ ਪਿੱਛੇ ਕਈ ਸਾਰੇ ਕਾਰਨ ਪਏ ਹੁੰਦੇ ਨੇ। ਘਰੇਲੂ ਝਗੜਿਆਂ ਦੇ ਇੱਕ ਦੂਜੇ ਤੋਂ ਪਹਿਲਾਂ ਹੀ ਅੱਕ ਪੱਕ ਚੁੱਕੇ ਹੁੰਦੇ ਨੇ, ਕਿਤੇ ਨਾ ਕਿਤੇ ਉਹ ਵਿੱਥ ਲੱਭਦੇ ਨੇ ਇੱਕ ਦੂਜੇ ਤੋਂ ਅਲੱਗ ਹੋਣ ਦੀ, ਤਾਂ ਜਦੋਂ ਉਹਨਾਂ ਕੋਲ ਉਹ ਸਿਚੁਏਸ਼ਨ ਬਣਦੀ ਆ ਤਾਂ ਫਿਰ ਅਜਿਹੇ ਫੈਸਲੇ ਲਏ ਜਾਂਦੇ ਨੇ। ਫਿਲਹਾਲ ਇਹਨਾਂ ਮਾਮਲਿਆਂ ਦਾ ਕੀ ਕਾਰਨ ਆ, ਕਿਉਂ ਪਤਨੀ ਨੇ ਆਪਣੇ ਪਤੀ ਨੂੰ ਛੱਡਿਆ, ਇਹ ਤਾਂ ਇਨਵੈਸਟੀਗੇਸ਼ਨ ਦੇ ਬਾਅਦ ਹੀ ਪਤਾ ਚੱਲ ਸਕਦਾ।